ਹਾਂਜੀ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਹੋਰ ਜਾਨਵਰ ਸਾਰਿਆਂ ਦੇ ਸੈੱਟ ਨੇ? ਤੇ ਅੱਜ ਆਪਾਂ ਨੀਲਿਆਂ ਦੀ ਫਰਮਾਇਸ਼ ਆਈ ਸੀ ਇੱਕ, ਤੇ ਨੀਲੇ ਵਿਖਾਉਣੇ ਆ ਆਪਾਂ ਤੁਹਾਨੂੰ ਅੱਜ ਆਪਣੇ ਆਏ ਵੇ ਬੰਦੇ।
ਹੋਰ ਬਾਈ ਜੀ, ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਨਾ ਨੀਲੇ ਕਬੂਤਰ ਵਿਖਾਉਣੇ ਸੀਗੇ, ਬਾਈ ਦੀ ਫਰਮਾਇਸ਼ ਆਈ ਸੀ ਇੱਕ ਦੀ, ਤੇ ਨੀਲੇ ਕਬੂਤਰ ਵਿਖਾਉਣੇ ਆ, ਤੇ ਅੱਜ ਆਪਾਂ ਵਿਖਾਉਣੇ ਆ। ਤੇ ਆਹ ਬੈਠੇ ਕਬੂਤਰ।
ਆਹ ਵੇਖੋ, ਇੱਕ ਬੰਦਾ ਆ ਬੈਠਾ ਆ।
ਵਿਖਾਉਣੇ ਬਾਈ ਨੀਲੀਆਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਆ ਬਾਈ ਜੀ ਵੇਖੋ, ਆਹ ਨੀਲੀਆਂ ਕਬੂਤਰੀਆਂ ਸਾਰੀਆਂ ਇੱਧਰ ਬੈਠੀਆਂ ਓਏ। ਆਹ ਨੀਲੀਆਂ ਕਬੂਤਰੀਆਂ ਬਾਈ ਵੇਖੋ, ਚਿੱਟੀਆਂ ਅੱਖਾਂ ਦੀ ਆ।
ਖੰਭ ਸਾਰੇ ਖਿਲਾਰ ਕੇ ਵਿਖਾ ਦਿਆ ਕਰ।
ਫੁੜਕਦੀ ਆ। ਆ ਵੇਖੋ ਬਾਈ, ਆ ਵੱਡੀ ਕਬੂਤਰੀ ਆ ਨੀਲੀ, ਚਿੱਟੀਆਂ ਅੱਖਾਂ, ਸਾਫ ਆ ਜਮਾਂ। ਤੇ ਆਪਾਂ ਹੁਣ ਪਿੰਜਰੇ ਛੱਡ ਦਿੰਨੇ ਆ ਤੇ ਹੋਰ ਵਿਖਾ ਦਿੰਨੇ ਆ। ਆ ਬੈਠੀ ਬਈ ਇੱਕ ਨੀਲੀ।
ਇਹ ਆਪਣੇ ਉੱਡੀ ਜਾਂਦੀ ਕਬੂਤਰੀ।
ਆ ਬਾਈ ਅਜੇ ਉੱਡੀ ਜਾਂਦੀ ਆ, ਇਹ ਬਾਜੀ ਬੂਜੀ ਛੱਡਣੀ ਆ, ਜਿੱਥੇ ਵੀ ਸੂਤ ਲੱਗਾ ਉੱਥੇ ਛੱਡ ਦੇਣੀ ਆ ਕਬੂਤਰੀ। ਨੀਲੀ ਆ ਕਬੂਤਰੀ, ਬਾਗ ਗੁਲਾਬੀ ਇਹਦੀ ਇੱਕ, ਇੱਕ ਚਿੱਟੀ ਸਾਫ ਜਮਾਂ। ਇਹ ਕਬੂਤਰੀ ਅਜੇ ਵੀ ਉੱਡਦੀ ਆ ਬਾਈ ਆਪਣੇ ਕੋਲੇ, ਟਾਈਮ ਪੂਰਾ ਕਰਦੀ ਆ, 7 ਤੋਂ 4 ਵਜੇ ਆਂਦੀ ਇਹ ਘਰੇ ਬਾਈ। ਦੱਸੋ ਜੇ ਕਿੰਨਾ ਚਾਰ ਵਧੀਆ, ਟਾਈਮ ਪੂਰਾ ਕਰਦੀ ਆ 4 ਦਾ, 7 ਤੋਂ 4। ਗਰਮੀ 'ਚ ਵੀ ਪੂਰਾ ਉੱਡਦੀ ਸੀ ਤੇ ਹੁਣ ਇਹ ਬਾਜੀ ਬੂਜੀ ਛੱਡਾਂਗੇ ਆਪਾਂ, ਜਿੱਥੇ ਸੂਤ ਲੱਗਾ ਉੱਥੇ ਛੱਡਾਂਗੇ। ਬਦਾਮ ਬਦੂਮ ਪਾਏ ਆ, ਬਦਾਮ ਖਾਂਦੀ ਆ। ਤੇ ਵੇਖ ਪਈ ਕਬੂਤਰੀ ਕਿਵੇਂ ਉੱਡੂਗੀ?
ਬਹੁਤ ਵਧੀਆ।
ਉੱਡੂਗੀ? ਆ ਖੰਭ ਨਾ ਮਸਲੇ ਯਾਰ, ਮੁੜਕਾ ਹੀ ਆਈ ਜਾਂਦਾ।
ਪੂਰੀ ਉੱਡੂਗੀ।
ਬਦਾਮ ਖਾਂਦੀ ਆ, ਖੱਟੀਆਂ।
ਕੱਚੀ ਬਿੱਲੀ ਅੱਖ ਦੀ, ਖੱਟੀਆਂ ਅੱਖਾਂ ਦੀ।
ਪੋਟਾ ਭਰਿਆ।
ਬਹੁਤ ਵਧੀਆ। ਇਹ ਰੱਤੀ ਮਾਂ ਵੀਰੇ ਇਹਨਾਂ ਦੀ?
ਹਾਂ, ਹਾਂ।
ਰੱਤੀ ਵਿਖਾਓ ਬਈ ਸਾਨੂੰ।
ਆ ਬਈ ਮਾਂ ਇਹਨਾਂ ਦੀ ਰੱਤੀ। ਆਹ ਕਬੂਤਰੀ ਮਾਂ ਇਹਨਾਂ ਦੀ ਰੱਤੀ।
ਠੀਕ ਆ।
ਆ ਇਹ ਪੱਟੀ ਜੀ ਪਈ ਐ। ਖੰਭ।
ਝਾੜ ਪਈ ਵੀ ਆ ਇਹ, ਆਪ ਨਿਕਲ ਆਉਂਦੇ ਆ।
ਇਹ ਵੱਜਦੇ ਗੁੜ ਰੰਗੇ ਰੱਤੇ।
ਦੱਸੋ ਇਹ ਬਾਈ ਕਿਵੇਂ ਲੱਗੇ ਕਬੂਤਰ ਆਪਣੇ ਨੀਲੇ? ਆਹ ਸਾਰੇ ਕਾਲੇ ਕਬੂਤਰ ਰੱਤੇ ਵਿਖਾਉਣੇ ਆ।
ਇਹ ਸਾਰੀ ਔਲਾਦ ਇਹਨਾਂ ਦੀ ਆਈ ਬਾਈ ਕਬੂਤਰਾਂ ਦੀ।
ਇਹ ਨੀਲਿਆਂ ਰੱਤਿਆਂ ਦੀ ਸਾਰੀ ਔਲਾਦ ਬੈਠੀ ਆਪਣੇ ਕੋਲੇ। ਆਹ ਕਬੂਤਰੀ ਪੁੰਨੂ ਵਾਲਿਆਂ ਚੋਂ। ਇਹ ਨੀਲੇ ਰੱਤੇ ਚੀਨਿਆਂ ਦੀ ਔਲਾਦ ਆਪਣੇ ਕੋਲੇ ਸਾਰੀ ਇਹਨਾਂ ਦੀ ਔਲਾਦ ਹੀ ਆ। ਵੇਖੋ ਨਾਲੇ ਬਈ, ਕਰੋ ਸ਼ੌਂਕ, ਪੱਲਿਆਂ ਦੇ ਕਰੋ ਸ਼ੌਂਕ। ਠੀਕ ਆ ਬਾਈ, ਕਰੋ ਸ਼ੌਂਕ ਨਾਲੇ। ਲੈ ਬਈ, ਵੇਖ ਕਿਵੇਂ ਲੱਗੀ ਆ, ਸੈੱਟ ਆ ਕਬੂਤਰੀ?
ਬਹੁਤ ਵਧੀਆ।
ਪੂਰੀ ਤਕੜੀ ਆ, ਬੱਚੇ ਉੱਡਣਗੇ।
ਓਕੇ ਪੂਰੇ।
ਠੀਕ ਆ।
ਪੁੰਨੂ ਵਾਲੇ ਹਨਾ?
ਉਹਨਾਂ ਚੋਂ ਆ ਕਬੂਤਰੀ।
ਠੀਕ ਆ।
ਬਈ ਵੱਡੀ ਆ।
ਆ ਬਈ ਨੀਲੀ ਇੱਕ ਆਹ ਚਿੱਟੀਆਂ ਦੀ।
ਠੀਕ।
ਇਹ ਆਪਾਂ ਬੱਚਿਆਂ ਵਾਸਤੇ ਰੋਕ ਲਈ ਆ।
ਬੱਚਿਆਂ ਤੇ ਰੋਕੀ।
ਇਹ ਉਸੇ ਦੀ ਭੈਣ ਹੀ ਆ।
ਇਹ ਉਹਨਾਂ ਦੀ ਭੈਣ ਭਰਾ ਹੀ ਬੈਠੇ ਇਹ। ਵੇਖੋ ਨਾਲੇ, ਐ ਨਾ ਕਹਿ ਦੋ ਬਈ ਇੱਕ ਹੀ ਵਿਖਾਈ ਜਾਂਦੇ ਵਾਰੀ ਵਾਰੀ, ਅੱਡੋ ਅੱਡ ਆ। ਇਹ ਵੱਡੀ ਕਬੂਤਰੀ ਆ। ਵੇਖੋ ਨਾਲੇ, ਕਰੋ ਸ਼ੌਂਕ। ਠੀਕ ਆ ਬਾਈ।
ਠੀਕ ਆ। ਲੋਕੀ ਕਹਿ ਦਿੰਦੇ ਆ ਡੱਬੇ, ਸਾਡੇ ਘਰੇ ਡੱਬੇ ਜਿੱਦਣ ਆਉਂਦੇ ਸਾਨੂੰ ਵਿਆਹ ਜਿੰਨਾ ਚਾਅ ਹੁੰਦਾ ਬਈ।
ਓਨਾ ਵਿਆਹ ਦਾ ਨੀ ਚਾਅ ਹੁੰਦਾ ਜਿੰਨਾ ਸਾਨੂੰ ਨੀਲੇ ਡੱਬਿਆਂ ਦਾ ਹੁੰਦਾ, ਵੇਖੋ ਬਈ।
ਸਾਨੂੰ ਵਿਆਹ ਜਿੰਨਾ ਚਾਅ ਹੋ ਜਾਂਦਾ ਉਦਣ।
ਹੁਣ ਆਪਾਂ ਵਿਖਾਉਣੇ ਤੁਹਾਨੂੰ ਕਬੂਤਰ।
ਕਬੂਤਰ।
ਲਿਆ ਫੜ ਕੇ ਬਾਈ।
ਆਹ ਲੈ ਆਂਦਾ ਬਈ ਆਪਾਂ ਕਬੂਤਰ ਵੱਡਾ ਕੱਢ ਕੇ ਨੀਲਾ। ਵੇਖੋ ਬਈ, ਕਰੋ ਸ਼ੌਂਕ ਨਾਲੇ, ਵੱਡਾ ਕਬੂਤਰ ਆ ਨੀਲਾ। ਵੇਖੋ ਨਾਲੇ ਵੱਡੇ ਕਬੂਤਰ ਬੁੱਢੇ, ਇਹਨਾਂ ਦੀ ਔਲਾਦ ਆ ਆਪਣੇ ਕੋਲੇ ਸਾਰੀ ਨੀਲਿਆਂ ਦੀ। ਵੇਖੋ ਨਾਲੇ, ਕਰੋ ਸ਼ੌਂਕ।
ਪੱਲੇ ਵੇਖੋ।
ਨਹੁੰ ਨੂੰ ਵੇਖੋ ਨਾਲੇ, ਕਾਲੇ ਸ਼ਾਹ ਨਹੁੰ ਆ। ਵੇਖੋ ਬਈ, ਪੱਲੇ ਪੁੱਲੇ ਵੇਖੋ ਨਾਲੇ, ਸਾਫ ਆ ਜਮਾਂ। ਵੇਖੋ ਬਈ, ਪੱਲੇ ਪੁੱਲੇ ਜਮਾਂ ਸਾਫ ਆ। ਕਬੂਤਰ ਦੱਸੋ ਬਈ ਆਪਣੇ ਕਿਵੇਂ ਲੱਗੇ ਵੱਡੇ ਆ। ਪਿਓ ਦੀ ਔਲਾਦ ਬਈ ਸਾਰੀ ਬੈਠੀ ਆ। ਤੇ ਉਹ ਕਬੂਤਰੀ ਵਿਖਾਈ ਸੀ ਨੀਲੀ, ਤੇ ਉਹਦੀ ਔਲਾਦ ਏ, ਜੋੜੀ ਦੇ ਬੱਚੇ ਸਾਰੇ ਨੀਲੇ ਬਈ ਇਸੇ ਦੇ ਹੀ ਆ। ਤੇ ਬਾਜ਼ੀਆਂ ਬੂਜ਼ੀਆਂ ਛੱਡਣੀਆਂ ਕਬੂਤਰੀਆਂ ਪੱਠੀਆਂ ਇਹਨਾਂ ਦੇ। ਤੇ ਬਸ ਬਦਾਮ ਬਦੂਮ ਖਾਈ ਜਾਂਦੇ ਆ ਤੇ ਉਡਾਈ ਦੇ ਆ। ਤੇ ਡਾਨਾ ਸਹੀ ਕਬੂਤਰ ਆਪਣੇ ਚੜ੍ਹ ਗਏ ਆ, ਸਿੱਧੇ ਘਰੇ ਆਉਂਦੇ ਬਾਈ ਇਹਨਾਂ ਦੇ ਬੱਚੇ। ਤੇ ਆਹ ਕਬੂਤਰ ਵੇਖ ਬਾਈ, ਤੂੰ ਵੇਖ ਲਾ। ਦੱਸ ਨਾਲੇ, ਦੱਸ ਕਿਵੇਂ ਕਬੂਤਰ ਆਪਣੇ?
ਬਹੁਤ ਵਧੀਆ ਬਈ, ਬਹੁਤ ਵਧੀਆ। ਚਿੱਟੀਆਂ ਅੱਖਾਂ ਦੇ ਬਈ।
ਵੱਡੇ ਕਬੂਤਰ ਆ, ਨਹੁੰ ਨੂੰ ਵੇਖ ਲੈ ਬਾਈ ਨਾਲੇ।
ਕਾਲੇ ਨਹੁੰ, ਬਹੁਤ ਵਧੀਆ ਬਾਈ। ਇਹ ਸਾਰੀ ਇਸੇ ਦੀ ਔਲਾਦ ਹੀ ਆ ਬਾਈ, ਜਿੰਨੇ ਵੀ ਕਬੂਤਰ ਸਾਡੇ ਕੋਲ ਫਿਰਦੇ ਬੱਚੇ ਰੱਤੇ ਨੀਲੇ, ਕੱਲੀ ਇਸੇ ਦੀ ਔਲਾਦ ਹੀ ਆ। ਤੇ ਇਹਦੇ ਨਾਲ ਦੀ ਕਬੂਤਰੀ ਪਹਿਲਾਂ ਵਿਖਾਈ ਸੀ ਇੱਕ ਮਿੰਟ, ਤੇ ਹੁਣ ਤੁਹਾਨੂੰ ਇਹਨਾਂ ਦੇ ਪੱਠੇ ਪੱਠੀਆਂ ਵਿਖਾਉਨੇ ਆ।
ਆਹ ਆਪਾਂ ਛੱਡ ਦਿੰਨੇ ਬਾਈ ਪਿੰਜਰੇ 'ਚ।
ਖੰਭ ਜੇ ਯਾਰ ਦੋ ਕੁ ਝੜ ਗਏ।
ਤੇ ਹੁਣ ਵਿਖਾ ਦਿੰਨੇ ਆਪਾਂ ਵੱਡਾ ਕਬੂਤਰ। ਆਹ ਕਬੂਤਰ ਆ ਬਾਈ ਆਪਣਾ ਡੱਬਾ ਰੱਤਾ। ਇਹ ਪਹਿਲੋਂ ਵੀ ਕੁਝ ਦਿਨ ਲਾਈਵ 'ਚ ਵਿਖਾਇਆ ਸੀ ਆਪਾਂ, ਉਹ ਕਬੂਤਰ ਆ ਇਹ। ਤੇ ਇਹਦੀ ਔਲਾਦ ਬਈ ਐਤਕੀਂ ਬਹੁਤ ਹੀ ਜ਼ਿਆਦਾ ਉੱਡੀ ਆ ਇਹ ਕਬੂਤਰ ਦੀ। ਜਿੰਨਾ ਵੀ ਕਵਾਂਗੇ ਨਾ ਓਨਾ ਹੀ ਉੱਡੀ ਬਈ ਇਹ ਔਲਾਦ ਕਬੂਤਰ ਦੀ। ਆਪ ਵੀ ਬਾਹਲਾ ਚੰਗਾ, ਆਪ ਵੀ ਉੱਡਿਆ ਉੱਡਿਆ, ਬਾਜ਼ੀਆਂ ਚੰਗੀਆਂ ਜਿਤਾਈਆਂ ਬਈ ਇਹ ਕਬੂਤਰ ਨੇ। ਤੇ ਕਬੂਤਰ ਆਪ ਵੀ ਬਹੁਤ ਵਧੀਆ ਸੀ ਇਹ।
ਤੇ ਤਾਂ ਹੀ ਇਹ ਫਿਰ ਹੁਣ ਰੋਕ ਕੇ ਤੇ ਬੱਚਿਆਂ ਦੇ ਲਾਤਾ, ਬੁੱਢਾ ਕਬੂਤਰ ਹੋ ਚੱਲਿਆ ਇਹ। ਆਹ ਹੁਣ ਕਰੋ ਸ਼ੌਂਕ ਰੱਤੇ ਡੱਬੇ ਦਾ।
ਲੈ ਬਈ, ਆਪਣੀ ਚੱਲ ਗੱਲ ਚੱਲੀ ਜਾਂਦੀ ਸੀ ਨੀਲਿਆਂ ਦੀ। ਨੀਲੇ ਤੁਹਾਨੂੰ ਅੱਗੇ ਤੁਹਾਨੂੰ ਜੋੜੀ ਵਿਖਾਤੀ ਆ, ਹੁਣ ਤੁਹਾਨੂੰ ਉਹਨੇ ਔਲਾਦ ਵਿਖਾਵਾਂਗੇ ਆਪਾਂ ਪੱਠੇ ਪੱਠੀਆਂ। ਆ ਕਬੂਤਰ ਸੀਗਾ ਬਈ, ਇਹ ਕੁਝ ਦਿਨ ਪਹਿਲਾਂ ਹੀ ਤੁਹਾਨੂੰ ਵਿਖਾਇਆ ਸੀਗਾ ਬਲੌਗ 'ਚ, ਤੇ ਇਹਦੀ ਔਲਾਦ ਵੀ ਤੁਹਾਨੂੰ ਵਿਖਾਈ ਸੀਗੀ। ਤੇ ਇਹਨਾਂ ਨੇ ਬਈ ਬਾਜ਼ੀਆਂ ਜਿੱਤਿਆ, ਕਬੂਤਰ ਵਧਿਆ ਗਾਂਹ ਪਹਿਲਾਂ ਵੀ ਬਹੁਤ ਟਾਈਮ ਤੇ। ਐਤਕੀ ਇਹਨਾਂ ਦੇ ਬਈ ਪੱਠੇ ਪੱਠੀਆਂ ਨੇ ਵੀ ਅੱਗ ਹੀ ਪਾਈ ਸੀਗੀ। ਤੇ ਤੁਹਾਨੂੰ ਕੋਈ ਨਾ ਕਰਾਵਾਂਗੇ ਸ਼ੌਂਕ ਅਗਲੇ ਕਬੂਤਰਾਂ ਦਾ ਵੀ। ਹੁਣ ਤੁਹਾਨੂੰ ਇਹਨਾਂ ਦੇ ਪੱਠੇ ਪੱਠੀਆਂ ਦਾ ਸ਼ੌਂਕ ਕਰਾਉਂਦੇ ਆ ਨੀਲਿਆਂ ਦਾ ਬਈ। ਲਿਆਈਂ ਬਈ ਕੱਢ ਕੇ ਨੀਲਿਆਂ ਦੇ ਪੱਠੇ।
ਆ ਬਈ, ਹੁਣ ਆਪਾਂ ਛੱਡਤਾ ਪਿੰਜਰੇ 'ਚ ਕਬੂਤਰ। ਆ ਬਈ ਆਪਾਂ ਫੜ ਲਿਆਂਦਾ ਰੱਤੇ ਦਾ ਭਰਾ, ਵੱਡਾ ਸੂਰਮਾ, ਪਲਿਆ ਪੁਲਿਆ ਪੂਰਾ ਸੰਭਿਆ ਕਬੂਤਰ ਆ। ਤੇ ਉਹ ਕਬੂਤਰ ਦੇ ਆਪਾਂ ਬਈ ਬੱਚੇ ਕਢਾਈ ਜਾਂਦੇ ਆ ਤੇ ਇਹ ਕਬੂਤਰ ਆਪਣਾ ਬੈਠਾ ਸੀ ਵਿਹਲਾ, ਜਦ ਕਿ ਇਹਦੀ ਵੀ ਲਾਵਾਂਗੇ ਜੋੜੀ ਤੇ ਉਹਦਾ ਭਰਾ ਬਈ ਰੱਤੇ ਦਾ ਉਸੇ ਦਾ। ਵੇਖੋ ਨਾਲੇ ਰੰਗ ਰੁੰਗ ਉਹਦੇ ਵਰਗਾ ਜਮਾਂ, ਅੱਖਾਂ ਵੇਖੋ ਨਾਲੇ ਤੇ ਸ਼ੌਂਕ ਕਰੋ ਬਈ ਇਹ ਕਬੂਤਰ ਦਾ। ਐ ਨਾ ਕਹਿ ਦੋ ਜੇ ਕਿਤੇ ਉਹਦਾ ਪੱਠਾ ਹੀ ਇਹ ਬਈ, ਭਰਾ ਦੋਵੇਂ ਜੁੜਵੇਂ ਇੱਕ ਮਾਂ ਪਿਓ ਦੇ ਸਕੇ।
ਖੱਟੀਆਂ ਅੱਖਾਂ।
ਇਹ ਵੀ ਬਹੁਤ ਦੋ ਬਾਜ਼ੀਆਂ ਬਈ ਵਧਿਆ ਕਬੂਤਰ ਤੇ ਜਿੱਤੀਆਂ ਹੀ ਇਹ ਬਈ ਕਬੂਤਰ ਨੇ। ਇੱਕ ਤਾਂ ਜਗਤ ਸਿੰਘ ਵਾਲੇ ਤੇ ਇੱਕ ਦੀਪ ਸਿੰਘ ਵਾਲੇ ਬਈ ਇਹ ਕਬੂਤਰ ਆਪਣੇ ਪਹਿਲੇ ਪਹਿਲੇ ਨੰਬਰ ਤੇ ਆਏ ਵਾ ਦੋਵੇਂ। 5 ਸਾਲ ਹੋ ਗਏ ਆ ਤੇ ਹੁਣ ਇਹ ਕਬੂਤਰ ਰੁਕਿਆ ਵਾ ਤੇ ਵੱਡਾ ਕਬੂਤਰ ਬਣ ਗਿਆ ਤੇ ਐਤਕੀ ਇਹਦੇ ਜੋੜੀ ਲਾਉਨੇ ਆ, ਬੱਚੇ ਬੁੱਚੇ ਕਢਾਉਨੇ ਆ, ਵੇਖਾਂਗੇ ਗਾਂਹ ਕਿਵੇਂ ਉੱਡਦੇ ਆ ਤੇ ਨਾਲੇ ਕਰੋ ਸ਼ੌਂਕ ਬਈ ਇਹਨਾਂ ਦਾ।
ਖੱਟੀਆਂ
ਪੂਰੇ ਪਲੇ ਪੁਲੇ ਆ ਕਬੂਤਰ, ਵੇਖੋ ਬਈ ਆਪਾਂ ਵਿਖਾਉਨੇ ਰਾਜੀ ਪੂਰੇ ਥੱਲੋਂ। ਵੇਖੋ ਬਈ ਨਾਲੇ ਪੂਰੇ ਸਾਫ਼ ਕਬੂਤਰ ਬੈਠੇ ਆ ਵੱਡੇ ਤੇ ਪੂਰੇ ਪਲੇ ਪੁਲੇ ਆ ਬਈ। ਦਾਣੇ ਦੂਣੇ ਪੂਰੇ ਪਾਇਆ ਕਰੋ ਵੱਡੇ ਕਬੂਤਰਾਂ ਨੂੰ, ਵੱਡੇ ਕਬੂਤਰਾਂ ਦੇ ਅੱਜ ਕੱਲ੍ਹ ਫਾਇਦਾ ਹੁੰਦਾ ਆ। ਜਿਹੜੇ ਡਾਉਣ ਡੂਨ ਵਾਲਿਆਂ ਦਾ ਘੱਟ ਫਾਇਦਾ ਹੁੰਦਾ ਤੇ ਜੇ ਵੱਡੇ ਕਬੂਤਰ ਹੀ ਨਾ ਹੋਏ ਬਈ ਫੇਰ ਫਾਇਦਾ ਵੀ ਕੀ ਆ ਗਾਂਹ। ਜੇ ਇਹਨਾਂ ਦੇ ਨਾ ਬੱਚੇ ਬੁੱਚੇ ਕਢਾਏ ਗਏ ਵੱਡਿਆਂ ਦੇ, ਫਿਰ ਡਾਉਣ ਵਾਲਿਆਂ ਦਾ ਫਾਇਦਾ ਹੀ ਨਹੀਂ ਬਈ। ਇਹਨਾਂ ਨੂੰ ਰਜਾ ਕੇ ਰੱਖਿਆ ਕਰੋ ਬਈ ਵੱਡਿਆਂ ਨੂੰ, ਐਂ ਪਾਲ ਪੂਲ ਕੇ ਰੱਖਿਆ ਕਰੋ ਬਈ। ਆਹ ਵੇਖ ਲਓ ਹੱਥਾਂ 'ਚੋਂ ਨਿਕਲਦੇ ਆ ਇਹ, ਪੂਰਾ ਜ਼ੋਰ ਜ਼ਾਰ ਕਬੂਤਰ ਲਾਉਂਦੇ, ਐਂ ਲਾਉਣੇ ਚਾਹੀਦੇ ਬਈ ਜ਼ੋਰ ਇਹਨਾਂ ਨੂੰ। ਇਹ ਤਾਂ ਉੱਡਣ ਨੂੰ ਫਿਰਦੇ ਬਈ ਅਜੇ ਵੀ ਇਹ, ਨਾਲੇ ਬੁੱਢੇ ਕਬੂਤਰ ਆ। ਵੇਖੋ ਨਾਲੇ ਕਿਵੇਂ ਲੱਗਾ ਬਈ ਵੇਖ।
ਵਧੀਆ ਵਧੀਆ, ਪੂਰੇ ਸਾਂਭੇ ਪਲੇ ਆ ਬਈ, ਪੂਰੇ ਪੂਰੇ। ਐਂ ਹੀ ਰੱਖੋ, ਐਂ ਹੀ ਰੱਖਣ, ਮਹਾਰਾਜ ਦੀ ਕਿਰਪਾ ਨਾਲ ਐਂ ਹੀ ਰਹਿਣ।
ਐਤਕੀ ਇਹਦੀ ਜੋੜੀ ਲਾ ਦੇਣੀ ਆ।
ਠੀਕ ਆ।
ਕਿਹੜੀ ਨਾਲ ਲਾਈਏ ਬਈ ਕਬੂਤਰੀ, ਦੱਸ ਖਾਂ ਮਾੜੀ ਜਿਹੀ।
ਜਿਹੜੀ ਬਾਈ ਹੋਰਾਂ ਨੂੰ ਚੰਗੀ ਲੱਗਦੀ, ਉਹਨਾਂ ਨਾਲ ਹੀ ਜੋੜ ਛੱਡ।
ਰੱਤੀ ਨਾਲ ਨਾ ਲਾ ਦਈਏ ਬਾਈ?
ਜਿਹੜੀ ਨਾਲ ਮਰਜ਼ੀ।
ਠੀਕ ਆ, ਲਾ ਦਾਂਗੇ ਫਿਰ ਐਤਕੀ ਜੋੜੀ ਬਾਈ। ਦੱਸੋ ਜੇ ਇਹਨਾਂ ਦੇ ਬੱਚੇ ਕਿਵੇਂ ਉੱਡਣਗੇ ਤੇ ਕਬੂਤਰ ਦੱਸੋ ਬਾਈ ਕਿਵੇਂ ਆ।
ਜਿਹੜੀ ਨਸਲ 'ਚ ਕਬੂਤਰ ਨਿਕਲਿਆ, ਉਸੇ ਹੀ ਨਸਲ 'ਚ ਕਬੂਤਰੀ
ਕਮੈਂਟ ਕਰਕੇ ਬਾਈ ਜ਼ਰੂਰ ਦੱਸੋ ਜੇ, ਆਪਾਂ ਤੁਹਾਡੀ ਮਰਜ਼ੀ ਨਾਲ ਵੀ ਜੋੜੀ ਲਾ ਦਿਆਂਗੇ। ਕਬੂਤਰੀ ਦੱਸ ਦਿਓ ਕਿਹੜੀ ਲਾਉਣੀ, ਇਹਦੇ ਵਰਗੀ ਲਾਉਣੀ ਆ ਕਿ ਹੋਰ ਲਾ ਦਈਏ ਬਾਈ, ਦੱਸ ਦਿਓ ਕਮੈਂਟ ਕਰਕੇ। ਕਬੂਤਰ ਦੱਸੋ ਨਾਲੇ ਕਿਵੇਂ ਲੱਗਾ। ਪੱਲੇ ਪੁੱਲੇ ਵੇਖੋ ਸਾਫ਼ ਆ ਜਮਾਂ। ਵੇਖੋ ਬਾਈ, ਰੰਗ ਰੁੰਗ ਆਪਾਂ ਊਂ ਨਹੀਂ ਲਾਈਦਾ, ਰੰਗ ਤਾਂ ਅੱਗੇ ਲੱਗਾ ਵਿਚਾਰੇ ਦੇ ਜਮਾਂਦਰੂ ਹੀ ਆ। ਵੇਖੋ ਲਾਲ ਡੱਬਾ, ਵੇਖੋ ਬਾਈ ਕਬੂਤਰ ਨਾਲੇ। ਇਹ ਭਰਾ ਕਬੂਤਰ ਦਾ ਬਾਈ।
ਆ ਨੀਲਾ ਵਿਖਾਓ ਬਾਈ ਆਪਾਂ ਨੂੰ ਨੀਲਾ।
ਗੂੜ੍ਹਾ ਜਿਹਾ ਆ ਗਿਆ ਬਾਈ।
ਇਹ ਫਿੱਕਾ ਕਬੂਤਰ ਆ। ਕਰੋ ਸ਼ੌਂਕ, ਪਿੰਜਰੇ ਦੇ ਵਿੱਚ ਦੋਵੇਂ ਭਰਾ ਬਹਿ ਗਏ ਇਕੱਠੇ ਹੋ ਕੇ। ਤੇ ਵੇਖੋ ਨਾਲੇ ਹੁਣ ਦੱਸੋ ਬਈ, ਇੱਕ ਮਾਂ ਪਿਓ ਦੇ ਆ, ਕਿਵੇਂ ਲੱਗੇ ਕਮੈਂਟ ਕਰਕੇ ਦੱਸੋ ਜੀ। ਕਿਤੇ ਐ ਨਾ ਕਹਦੇ ਬਈ ਚੰਗੇ ਲੱਗੇ ਤੇ ਸਾਨੂੰ ਬੱਚੇ ਬੁੱਚੇ ਕਢਾਉਣ ਨੂੰ ਦੇ ਦਿਓ, ਇਹ ਲਾਲਚ ਨਾ ਕਰੋ ਜੇ ਬਾਈ, ਇਹ ਸਾਨੂੰ ਨਹੀਂ ਮਿਲੇ ਬਾਈ, ਅਸੀਂ ਨਾਲੇ ਕਬੂਤਰ ਡੌਲੇ ਆ। ਤੇ ਆਹ ਕਬੂਤਰ ਆਪਾਂ ਵਿਖਾਉਣੇ ਨੀਲਾ।
ਆ ਲਿਆ ਨੀਲਾ ਫੜ ਕੇ।
ਨੀਲਾ ਫੜ ਕੇ ਵਿਖਾਉਣੇ ਤੁਹਾਨੂੰ। ਆਹ ਬੰਦੇ ਦੀ ਪੂਰੀ ਮਨ ਪਸੰਦ ਦਾ ਕਬੂਤਰ ਆ ਇਹ, ਇਸੇ ਨੂੰ ਕਹੀ ਜਾਂਦਾ ਬਈ ਵਾਰ-ਵਾਰ ਵਿਖਾਓ, ਵਾਰ-ਵਾਰ ਵਿਖਾਓ, ਇਹ ਕਬੂਤਰ ਨੂੰ ਕਹੀ ਜਾਂਦਾ। ਤੇ ਵੇਖ ਲਈ ਬਾਈ, ਇੱਥੇ ਬਹਿ ਜਾਣ ਕੇ।
ਮੈਂ ਇੱਧਰ ਵੀ ਰਾਖੀ ਰੱਖਣੇ ਆ, ਨਿਕਲ ਨਾ ਜਾਣ, ਸਾਰੇ ਚੰਗੇ ਕਬੂਤਰ ਹੀ ਆ, ਦਿੰਦਾ ਵੀ ਨਹੀਂ ਨਾ ਕੋਈ।
ਆ ਬਾਈ ਵੇਖੋ ਨੀਲਾ ਕਬੂਤਰ ਆਪਣਾ ਚਿੱਟੀਆਂ ਅੱਖਾਂ ਦਾ। ਇਹ ਪਹਿਲਾਂ ਵੀ ਕੁਝ ਦਿਨ ਵਿਖਾਇਆ ਸੀ ਪਿਛਲੇ ਬਲੌਕਾਂ 'ਚ, ਤੇ ਆਹ ਵੇਖ ਲਓ ਅੱਜ ਵੀ ਬਾਈ। ਇਹ ਸਾਰੀ ਔਲਾਦ ਉਹ ਕਬੂਤਰਾਂ ਦੀ ਆ ਬਾਈ, ਇੱਕ ਕਬੂਤਰ ਦੀ ਤੇ ਇੱਕ ਦੇ ਤਾਂ ਕਢਾਉਣੇ ਅਜੇ ਬੱਚੇ, ਉਹ ਔਲਾਦ ਕਬੂਤਰ ਦੀ ਹੈ ਇਹ ਬਈ। ਇਹ ਡੁੱਚੀਆਂ ਜਿਹੀਆਂ ਮਾਰਦਾ ਤੇ ਅਸੀਂ ਘੁੱਟ ਕੇ ਰੱਖੀਦਾ ਕਿ ਹੱਥੋਂ ਹੀ ਨਾ ਨਿਕਲ ਜੇ ਬੁੜਕ ਕੇ। ਇਹ ਲੱਗੇ ਲੁੱਗੇ ਨਹੀਂ ਨਾ ਬਈ, ਕਬੂਤਰ ਵੱਡੇ ਆ, ਤੁਹਾਨੂੰ ਪਤਾ ਵੱਡੇ ਅੱਜ ਕੱਲ੍ਹ ਆਉਂਦੇ ਨਹੀਂ, ਗੋਲਿਆਂ ਕਾਲਿਆਂ 'ਚ ਰਲ ਰੁਲ ਜਾਂਦੇ ਬਈ। ਮੁੜ ਕੇ ਬੱਚੇ ਕਢਾਉਣੇ ਆ ਕਬੂਤਰਾਂ ਦੇ। ਵੇਖੋ ਬਾਈ ਨਾਲੇ ਨੀਲਾ ਕਬੂਤਰ ਆ। ਚਾਹੀਦੇ ਦੱਸ ਬਾਈ ਕਿਵੇਂ ਆ,
ਬਹੁਤ ਵਧੀਆ, ਓਕੇ ਓਕੇ ਰਿਪੋਰਟਾਂ, ਬੱਚੇ ਸਾਰਾ ਕੁਝ ਉੱਡਣਗੇ।
ਉੱਡਣਗੇ ਇਹਦੇ ਬੱਚੇ?
ਇਹਦਾ ਮਾਂ ਪਿਓ ਉੱਤੇ
ਬੱਚੇ ਬਾਈ ਅੱਜ ਆਪਾਂ ਛੱਡੇ, ਮਾੜੇ ਵਿਖਾ ਦੇ ਤਾਂ ਨੂੰ ਕਰਕੇ ਬਲੌਕ ਆ। ਸੁਬਾਹ ਦੇ ਛੱਡੇ ਬਾਈ ਬੱਚੇ, ਚਾਰ ਛੱਡੇ ਆ, ਦੋ ਆ ਰਹੇ, ਦੋ ਆ ਆ ਗਏ ਬਾਈ। ਤੇ ਆਹ ਛਤਰੀਆਂ ਆਪਾਂ ਭਰੀਆਂ ਪਈਆਂ ਬੱਚਿਆਂ ਦੀਆਂ, ਤੇ ਹੁਣ ਆਪਦੀ ਮਰਜ਼ੀ ਨਾਲ ਬਹਿਣਗੇ। ਵੇਖੋ ਕਿੰਨੇ ਵਜੇ ਬਹਿੰਦੇ ਆ। ਤੇ ਸੁਬਾਹ 7 ਵਜੇ ਦੇ ਛੱਡੇ ਆ ਤੇ ਸੇਕਾ ਵੀ ਬਹੁਤ ਆ ਬਾਈ, ਤਾਪਮਾਨ ਵੀ ਅੱਜ ਹੋ ਗਿਆ 35 ਦੇ ਨੇੜੇ ਤੇੜੇ ਹੋਊਗਾ। ਤੇ ਵੇਖ ਲਓ ਨਾਲੇ ਬੱਚੇ ਉੱਡੇ ਫਿਰਦੇ ਆ, ਪਹਿਲੀਆਂ ਕਲੀਆਂ ਦੇ, ਦੂਜੀਆਂ ਦੇ, ਤੀਜੀ ਤੀਜੀ ਉਡਾਈ ਹੋ ਗਈ ਅੱਜ। ਵੇਖ ਲਓ ਬਾਈ ਕਿਵੇਂ ਉੱਡਦੇ ਪਏ ਆ। ਨਾਲੇ ਪੂਰਾ ਤੁਹਾਨੂੰ ਵਿਖਾਈ ਜਾਂਦੇ ਆ ਸਾਫ਼ ਜਮਾਂ ਕਲੀਅਰ ਕਰਕੇ। ਤੇ ਆਹ ਬੱਚੇ ਇੱਕ ਆਹ ਬੈਠਾ, ਇੱਕ ਉਧਰ ਬੈਠਾ ਬਾਈ। ਉਹ ਛਤਰੀਆਂ ਸਾਰਿਆਂ ਦੇ ਬੱਚੇ ਬਹਾਏ ਆ। ਤੇ ਆਹ ਤੁਹਾਨੂੰ ਕਰਾਇਆ ਸ਼ੌਂਕ ਹੈ ਕਬੂਤਰਾਂ ਦਾ ਸਾਰਿਆਂ ਦਾ। ਕਿਵੇਂ ਲੱਗੇ ਆ ਦੱਸੋ ਇਹ ਕਮੈਂਟਾਂ 'ਚ। ਲੈ ਕਮੈਂਟ ਜ਼ਰੂਰ ਕਰਿਆ ਕਰੋ, ਗਾਂਹ ਦੀ ਗਾਂਹ ਸ਼ੇਅਰ ਕਰਿਆ ਕਰੋ ਬਾਈ।
ਫੜੀ।
ਧੰਨਵਾਦ ਤੁਹਾਡਾ, ਤੇ ਕਰਿਆ ਕਰੋ ਗਾਂਹ ਦੀ ਗਾਂਹ ਬਲੌਗਾਂ ਨੂੰ ਸ਼ੇਅਰ ਤੇ ਕਰੋ ਨੀਲਿਆਂ ਦੇ ਸ਼ੌਂਕ ਵੱਡੀਆਂ।
ਆ ਵੇਖੋ ਬਈ ਕਬੂਤਰੀਆਂ ਆਪਣੀਆਂ ਸਾਰੀਆਂ, ਆਹ ਵੱਡੀਆਂ ਕਬੂਤਰੀਆਂ, ਨੀਲੀਆਂ, ਰੱਤੀਆਂ, ਚੀਨੀਆਂ। ਵੇਖੋ ਬਈ
ਇਹ ਬਾਈ ਉਹ ਧਿਆਨ ਨਾਲ ਵੇਖ ਲਈ, ਜਿਹੜਾ ਵੀਰਾਂ ਦਾ ਸੀ ਨਾ ਇੱਕ, ਸਾਨੂੰ ਨੀਲਿਆਂ ਦਾ ਸ਼ੌਂਕ ਕਰਾਓ ਜੇ, ਉਹ ਗੌਰ ਨਾਲ ਵੇਖ ਲੈ ਬਾਈ ਮੇਰਾ। ਆਹ ਸੀ ਨੀਲੇ ਸਾਡੇ ਬਾਈ।
ਆਹ ਨੀਲੇ ਬਈ, ਇੱਕ ਬੰਦੇ ਸਿਫਾਰਸ਼ ਆਈ ਸੀ ਨੀਲਿਆਂ ਦਾ ਸ਼ੌਂਕ ਕਰਾਓ, ਆਹ ਨੀਲੇ ਬਈ ਸਾਡੇ, ਵੇਖ ਲਓ।
ਨੀਲੇ ਨੀਲੀਆਂ ਇਹ ਆ ਸਾਡੇ
ਆਪਾਂ ਹੁਣ ਵਿਖਾਉਣੇ ਤੁਹਾਨੂੰ ਕਬੂਤਰ। ਇਹ ਸਾਰੀਆਂ ਸੀਗੀਆਂ ਕਬੂਤਰੀਆਂ
ਕਬੂਤਰੀਆਂ ਬਈ ਸੀ ਵੱਡੀਆਂ ਤੇ ਡਾਉਣ ਵਾਲੀਆਂ।
ਵੱਡੀਆਂ ਵਿੱਚ ਦੋ ਉਡਾਉਣ ਵਾਲੀਆਂ, ਤੇ ਆਹ ਆਪਣੇ ਹੈਗੇ ਕਬੂਤਰ, ਆਹ ਸਾਰੇ ਵੱਡੇ ਹੀ ਆ।
ਤੇ ਉਹ ਕਬੂਤਰ ਵੱਡੇ ਹੀ ਆ ਉਹ ਬਈ, ਬੱਚਿਆਂ ਵਾਲੀ ਆ ਬਈ ਇਹ ਫੀਡ ਫੀਡ ਜੀ ਆ ਕਬੂਤਰ ਸਾਰੇ, ਇਹ ਬੁੱਢੇ ਕਬੂਤਰ ਆ। ਤੇ ਕਬੂਤਰ ਨੂੰ ਤਾਂ ਆਪਾਂ ਬਾਹਰ ਨਹੀਂ ਲਿਆਈਦਾ ਜਾਲ 'ਚ ਬਈ। ਅੱਜ ਬਲੌਕ ਮਾਰਿਆ ਲਾਂਦਾ ਇਹ ਕਬੂਤਰਾਂ ਨੂੰ, ਇਹਦਾ ਖੁੱਡਿਆਂ 'ਚ ਬਾਹਰ ਹੀ ਨਹੀਂ ਕੱਢੀਦੇ ਬਈ ਇਹ ਕਬੂਤਰ ਦਾ।
ਵੇਖੋ ਬਾਈ, ਕਰੋ ਸ਼ੌਂਕ ਨਾਲੇ ਕਿਵੇਂ ਲੱਗੇ ਕਬੂਤਰ ਆ। ਤੇ ਉਹ ਬੱਚੇ ਬਾਈ ਆਪਣੇ ਫੇਰ ਚੜ੍ਹਦੇ ਜਾਂਦੇ ਤਾਂਹ ਨੂੰ, ਉਧਰ ਵਿਖਾ ਦੀਂ ਮਾੜਾ ਜਿਹਾ।
ਵਿਖਾਨਾ।
ਉਹ ਬੱਚੇ ਬਾਈ ਉੱਚੇ ਹੋ ਗਏ।
ਆਹ ਵੇਖੋ ਬਾਈ ਕਬੂਤਰ।
ਤੇ ਟਾਈਮ ਕਿੰਨਾ ਹੋ ਗਿਆ ਬਾਈ, ਵਿਖਾ ਦੇ ਮਾੜਾ ਟਾਈਮ ਦੱਸ ਦਈਏ।
1 ਵੱਜ ਗਿਆ।
ਟਾਈਮ ਬਾਈ ਇੱਕ ਦੇ ਨੇੜੇ ਤੇੜੇ ਹੋ ਗਿਆ ਤੇ ਕਬੂਤਰ ਹਜੇ ਵੀ ਉੱਚੇ ਚੜ੍ਹੀ ਜਾਂਦੇ। ਆਪਣੇ ਬੱਚੇ ਆ, ਚੀਕਦੇ ਬੱਚੇ ਆ ਤੇ ਉਹ ਹਜੇ ਵੀ ਚੜ੍ਹੀ ਜਾਂਦੇ ਬਾਈ। ਲੈ ਕਮੈਂਟ ਕਰਕੇ ਦੱਸੋ ਜੇ ਕਿਵੇਂ ਉੱਡੀ ਜਾਂਦੇ ਬੱਚੇ ਅੱਜ। ਲੋਕਾਂ ਦੇ ਨਾ ਘਰੇ ਘੰਟਾ ਘੰਟਾ ਨਹੀਂ ਬਾਈ ਉੱਡਦੇ ਬੱਚੇ, ਤੇ ਸਾਡੇ ਵੇਖ ਲਓ ਹਜੇ ਰੱਬ ਚ ਵੜਦੇ ਆ। ਵੇਖ ਲਓ ਬਾਈ ਬੱਚੇ ਇੱਧਰ ਆਉਣਗੇ ਬਾਈ, ਇੱਧਰ ਆ ਡਰਦੇ ਆ ਬੱਚੇ ਬਈ, ਇੱਧਰ ਹੋਏਗੇ। ਤੇ ਸਾਰੇ ਬੱਚੇ ਹੁਣ ਆ ਗਏ ਬਈ ਇੱਧਰ ਸੂਰਜ ਦੇ ਉੱਤੇ। ਆਵੇ ਸੂਰਜ ਨੂੰ ਚੜ੍ਹਦੇ ਆ ਬਈ ਹਜੇ ਵੇਖ ਵੇਖ। ਇਹ ਤਾਂ ਆਂਹਦੇ ਸੂਰਜ ਹੋਰ ਵਧੇ ਬਈ ਇਹ ਆਂਹਦੇ। ਹਾਂ, ਸੂਰਜ ਨੂੰ ਵੜਦੇ ਆ।
ਦੋ ਆ ਗਏ।
ਲੋਕੀ ਕੂਲਰਾਂ ਥੱਲੇ ਹੋਈ ਜਾਂਦੇ ਆ।
ਹਾਂ।
ਉੱਚੇ ਬਾਹਲੇ ਆ।
ਦੀਂਹਦੇ ਤਾਂ ਘੱਟ ਹੀ ਆ ਬਾਈ। ਠੀਕ ਆ ਬਾਈ, ਕਰੋ ਸ਼ੌਂਕ ਨਾਲੇ ਕਬੂਤਰਾਂ ਦਾ ਆਪਣੇ ਬੱਚੇ ਬੁੱਚੇ ਦੱਸੋ ਇਹ ਕਿਵੇਂ ਉੱਡੀ ਜਾਂਦੇ ਅੱਜ। ਆਪਾਂ 2:30 ਕੁ ਵਜੇ ਬਹਾ ਲਾਂਗੇ। ਜੇ ਬਹਿੰਦੇ ਹੋਏ ਆਪ ਠੀਕ ਆ, ਤੇ ਨਹੀਂ ਤਾਂ ਆਪਾਂ ਭੜਕਾ ਕੇ ਬਹਾ ਲਾਂਗੇ ਬਾਈ। ਬਾਹਲਾ ਨਾ ਜ਼ੋਰ ਲਵਾਵਾਂਗੇ, ਬੱਚੇ ਚੀਕਦੇ ਆ, ਬਾਜੀ ਬੂਜੀ ਛੱਡ ਲਾਂਗੇ। ਐਵੇਂ ਜ਼ੋਰ ਘਰੇ ਲਵਾਉਣ ਦਾ ਫਾਇਦਾ ਨਹੀਂ ਬਾਈ, ਆਪਾਂ ਬਾਜੀ ਬੂਜੀ ਵੇਖਾਂਗੇ, ਬਾਜੀ ਚੰਗੇ ਉਡਾਵਾਂਗੇ। ਤੇ ਆਪਾਂ ਇਹਨਾਂ ਨੂੰ ਕਰਾਂਗੇ ਸੈੱਟ ਆਉਂਦਿਆਂ ਨੂੰ। ਤੇ ਆਹ ਨਿੱਕੇ ਬੱਚੇ ਐਵੇਂ ਜ਼ੋਰ ਜ਼ਾਰ ਲਾਈ ਜਾਂਦੇ ਆ ਤੇ ਬਹਾ ਲਾਂਗੇ ਟਾਈਮ ਨਾਲ, ਸੌਖੇ ਬਹਿ ਜਾਣਗੇ ਇਹਨੇ ਨਾ, ਖੁੱਡਿਆਂ 'ਚ ਬਹਿ ਜਾਣਗੇ। ਤੇ ਆਪਾਂ ਬਹਾ ਕੇ ਨਾਲੇ ਆਹ ਧੁੱਪੇ ਕਬੂਤਰ ਬੰਨ੍ਹੇ ਜਿਹੜੇ ਉਹ ਤਾੜਾਂਗੇ। ਤੇ ਕਰੋ ਸ਼ੌਂਕ ਨਾਲੇ।
ਹਾਂਜੀ ਵੀਰੋ, ਦੱਸੋ ਕਮੈਂਟ ਕਰਕੇ ਆਪਣੇ ਨੀਲੇ ਕਿਵੇਂ ਲੱਗੇ। ਤੇ ਇੱਕ ਬਾਈ ਦੀ ਆਈ ਸੀ ਸਿਫਾਰਸ਼ ਆਪਾਂ ਨੂੰ, ਕਹਿੰਦੇ ਕਲਫ ਕਿਵੇਂ ਬਣਦੀ ਆ, ਤੇ ਕਲਫ ਹੀ ਆਪਾਂ ਗਾਂਹ ਵਾਲੇ ਵਲੌਗ 'ਚ ਦਿਖਾਵਾਂਗੇ। ਤੇ ਆਹ ਆਪਾਂ ਬਣਾਏ ਸੀ ਰੰਗ, ਵਿਖਾਈਂ ਬਈ।
ਆ ਬਾਈ ਜੀ, ਆਹ ਕਲਫ ਫਿੱਕੀ ਸੀਗੀ, ਆਹ ਖੰਭ ਤੇ ਲੱਗੀ ਆ, ਤੇ ਆਹ ਕਲਫ ਗੂੜ੍ਹੀ ਸੀਗੀ। ਤੇ ਇਹ ਦੋਵੇਂ ਰੰਗ ਆ, ਕਲਫਾਂ ਹੀ ਆ ਦੋਵੇਂ, ਇੱਧਰਲੀ ਗੂੜ੍ਹੀ ਆ, ਆਹ ਫਿੱਕੀ ਆ। ਤੇ ਆਪਾਂ ਗਾਂਹ ਵਾਲੇ ਬਲੌਗ 'ਚ ਬਾਈ ਇਹ ਦੱਸਾਂਗੇ ਕਿਵੇਂ ਬਣਦੀ ਆ, ਕਿਵੇਂ ਰਲਾਈ ਦੀ ਆ, ਕਿਵੇਂ ਲਾਈ ਦੀ ਆ। ਇਹ ਗਾਂਹ ਵਾਲੇ ਬਲੌਗ 'ਚ ਦੱਸਾਂਗੇ ਬਾਈ ਇਹ ਕਲਰ ਦੋਵੇਂ। ਠੀਕ ਆ ਬਾਈ, ਇਹ ਕਲਫ ਆ ਤੇ ਇਹ ਦੱਸਾਂਗੇ ਗਾਂਹ ਵਾਲੇ ਬਲੌਗ 'ਚ। ਤੇ ਆ ਅੱਜ ਨੀਲੇ ਦੀ ਬਾਈ ਬਾਹਲੀ ਸਿਫਾਰਸ਼ ਆਈ ਸੀ, ਤਾਂ ਬਾਹਲੇ ਨੀਲੇ ਵਿਖਾਏ ਅੱਜ। ਆਹ ਰੰਗ ਦਾ ਬਲੌਗ ਕੱਲ੍ਹ ਨੂੰ ਬਣਾਵਾਂਗੇ ਬਾਈ। ਅੱਜ ਬਾਕੀ ਆ ਸਾਰੇ ਰੰਗ ਪਏ ਆਪਣੇ ਕੋਲੇ, ਆਵੇ ਥੱਲੇ ਆ ਸਾਰੇ ਰੰਗ ਹੀ ਆ ਬਾਈ, ਆਵੇ ਅੱਡੋ ਅੱਡ ਦੇ ਰੰਗ ਆ।
ਬਾਕੀ ਆਪਾਂ ਵੀ ਰੰਗ ਬਣਾਏ ਸੀਗੇ।
ਇਹ ਬਲੌਕ ਆਪਾਂ ਪਾਇਆ ਸੀ ਬਾਈ, ਵੇਖ ਲਓ ਜੇ। ਤੇ ਕੱਲ੍ਹ ਪਾਇਆ ਸੀ ਹਨਾ ਬਾਈ?
ਹਾਂ।
ਕੱਲ੍ਹ ਪਾਇਆ ਸੀ ਇਹ ਬਾਈ ਬਲੌਕ ਰੰਗਾਂ ਦਾ, ਕੱਲੇ ਰੰਗ ਦਾ। ਤੇ ਅੱਜ ਆਪਾਂ ਨੀਲੇ ਡੱਬਿਆਂ ਰੱਤਿਆਂ ਦਾ ਪਾਤਾ ਬਾਈ।
ਤੇ ਕੱਲ੍ਹ ਨੂੰ ਆਪਾਂ ਕਲਫ ਦਾ ਪਾਉਣਾ।
ਕਲਫ ਦਾ ਪਾਉਣਾ, ਕੱਲੀ ਕਲਫ ਆ ਬਈ, ਆਹ ਕਲਫਾਂ ਦਾ ਪਾਉਣਾ ਦੋਵਾਂ ਦਾ। ਇਹ ਦੱਸਣਾ ਫਿੱਕਾ ਗੂੜ੍ਹਾ ਕਿਹੜਾ ਇਹ।
ਪੂਰੀ ਰੀਝ ਨਾਲ ਦੱਸਾਂਗੇ ਕਿਵੇਂ ਲੱਗਦਾ, ਕਿਵੇਂ ਨਹੀਂ ਬਈ ਆਹ ਰੰਗ ਕਲਫਾਂ।
ਇੱਕ ਅੱਧੇ ਲਾ ਕੇ ਵਿਖਾਵਾਂਗੇ ਤੁਹਾਨੂੰ।
ਹਾਂ, ਲਾ ਕੇ ਵਿਖਾ ਕੇ ਤੇ ਦੱਸਾਂਗੇ ਬਈ ਕਿਵੇਂ ਲਾਉਣਾ, ਕਿਵੇਂ ਨਹੀਂ ਤੇ ਕਿਵੇਂ
ਤੇ ਨੀਲੇ ਕਿਵੇਂ ਲੱਗੇ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ।
ਜ਼ਰੂਰ।
ਤੇ ਆਪਾਂ ਨੂੰ ਦੱਸ ਦਿਓ ਹੋਰ ਕਿਹੜੇ ਕਬੂਤਰ ਵੇਖਣੇ ਆ, ਆਪਾਂ ਉਹੀ ਵਿਖਾ ਲਿਆ ਕਰਾਂਗੇ। ਬਾਈ ਨੇ ਇੱਕ ਨੇ ਸਿਫਾਰਸ਼ ਆਈ ਸੀ ਨੀਲਾ ਵਿਖਾਓ, ਤੇ ਆਪਾਂ ਨੀਲੇ ਕਬੂਤਰ ਵਿਖਾਤੇ ਆ।
ਬਾਈ ਕਿਹੜੇ
ਤੇ ਹੁਣ ਦੱਸ ਦਿਓ ਆਪਾਂ ਨੂੰ ਗਾਂਹ ਵਾਲੇ ਵਲੌਗ 'ਚ ਕਿਹੜੇ ਕਬੂਤਰ ਵਿਖਾਈਏ ਤੇ ਕਿਵੇਂ ਬਣਾਈਏ, ਤੇ ਆਪਾਂ ਉਵੇਂ ਬਣਾ ਦਿਆ ਕਰਾਂਗੇ। ਚਲੋ, ਧੰਨਵਾਦ ਸਾਰਿਆਂ ਦਾ।
ਕਮੈਂਟ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਕਰੋ ਜੀ ਬਈ ਆਪਣੇ ਚੈਨਲ ਨੂੰ, ਗਾਂਹ ਦੀਆਂ ਸ਼ੇਅਰ ਕਰਿਆ ਕਰੋ ਬਈ, ਦੱਬ ਕੇ ਬਟਨ ਦਬਾਇਆ ਕਰੋ, ਘੰਟੀ ਦਬਾ ਕੇ।